ਕੇਸਾਂ ਤੋਂ ਉਹਦੀ ਬੜੀ ਬੇਅਦਬੀ ਕੀਤੀ ਹੈ, ਬੱਚਾ ਵੀ ਸਹਿਣ ਨਹੀਂ ਕਰ ਰਿਹਾ।
ਬਿਲਕੁਲ, ਬਿਲਕੁਲ, ਉਹ ਵੀਡੀਓ ਤੋਂ ਨਜ਼ਰ ਆ ਰਿਹਾ ਜੀ ਸਾਫ਼, ਬੜੀ ਬੇਰਹਿਮੀ ਦੇ ਨਾਲ ਮਾਰਿਆ ਬੱਚੇ ਨੂੰ।
ਬੜੇ।
ਹੈਲੋ।
ਹਾਂਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ।
ਭਾਈ ਸਾਹਿਬ ਜੀ, ਦਿੱਲੀ ਤੋਂ ਬੋਲਦਾ ਹਰਮੀਤ ਸਿੰਘ ਪਿੰਕਾ।
ਠੀਕ ਹੈ ਜੀ।
ਇਹ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਕਿੱਥੇ ਦੀ ਹੈ?
ਜੀ, ਗੋਬਿੰਦਗੜ੍ਹ ਦੀ।
ਕੀ ਗੱਲ ਹੈਗੀ, ਜਾਣਕਾਰੀ ਹੈ ਤੁਹਾਨੂੰ? ਪ੍ਰਧਾਨ ਜੀ, ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਇਹ ਦੱਸੋ ਵੀ ਹੁਣ ਜਿਹੜੇ ਬੱਚੇ ਨਾਲ ਮਾਰ ਕੁਟਾਈ ਹੋ ਰਹੀ ਸੀ, ਇਹਦੇ ਉੱਤੇ ਪੁਲਿਸ ਕਾਰਵਾਈ ਕਰਨ ਲੱਗੀ ਸੀ ਉਲਟਾ?
ਜੀ।
ਤੇ ਹੁਣ ਉਹ ਬੱਚਾ ਕਿੱਥੇ ਵੇ?
ਉਹ ਅੱਜ ਮੈਂ ਆਪਣੇ ਘਰ ਲੈ ਗਿਆ ਵਾਂ।
ਅੱਛਾ, ਛੁਡਾ ਲਿਆਂਦਾ ਉੱਥੋਂ ਤੁਸੀਂ?
ਹਾਂ, ਹਾਂਜੀ।
ਤੇ ਜਿਹੜੇ ਬੰਦਿਆਂ ਨੇ ਕੁੱਟਿਆ ਆਪਣੇ ਬੱਚੇ ਨੂੰ, ਉਹਨਾਂ ਦੇ ਉੱਤੇ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਕਿ ਨਹੀਂ ਕੀਤੀ ਗਈ?
ਨਹੀਂ, ਕੁਝ ਨਹੀਂ। ਹੁਣ ਉਹ ਮਾਫੀਆਂ ਮੰਗਦੇ ਨੇ ਕਿ हमसे गलती हो गई है, उनसे गलती हुई है, प्रधान जी आप ना इनको क्षमा करो। ਮੈਂ ਕਿਹਾ ਮੈਂ ਨਹੀਂ, ਮੈਂ तो सच्चाई पर क्षमा करूंगा।
ਨਹੀਂ, ਦੇਖੋ, ਸ਼ਮਾ ਕਰਨ ਵਾਲਾ ਤੇ ਕੰਮ ਹੀ ਨਹੀਂ ਨਾ, ਉਹਨੇ ਕੇਸਾਂ ਤੋਂ ਫੜ ਫੜ ਕੇ ਉਹਨੂੰ ਮਾਰਿਆ ਵੇ।
ਜੀ।
ਕੇਸਾਂ ਤੋਂ ਫੜ ਫੜ ਕੇ ਫਿਰ ਵੀਡੀਓ ਬਣਾ ਕੇ ਵੀਡੀਓ ਵਾਇਰਲ ਕੀਤੀ ਏ।
ਜੀ।
ਤੇ ਤੁਹਾਨੂੰ ਕਿਸੇ ਤਰ੍ਹਾਂ ਦੀ ਲੋੜ ਹੋਵੇ, ਸਾਡੀ ਲੋੜ ਪਵੇ ਤੇ ਅਸੀਂ ਉੱਥੇ ਆਉਣ ਨੂੰ ਵੀ ਤਿਆਰ ਹਾਂ। ਇਹ ਮੇਰਾ ਨੰਬਰ ਤੁਸੀਂ ਨੋਟ ਕਰ ਲਿਓ ਤੇ ਜੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੁੰਦੀ, ਸਾਨੂੰ ਦੱਸੋ, ਅਸੀਂ ਇਹਨਾਂ ਉੱਤੇ ਪੁਲਿਸ ਦੇ ਪ੍ਰੈਸ਼ਰ ਪਾ ਕੇ ਕਾਰਵਾਈ ਕਰਵਾਉਂਦੇ ਹਾਂ।
ਅੱਜ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਕਿ ਮੈਂ ਤੁਹਾਨੂੰ ਆਪ ਦੇ ਸਾਫ਼ ਸੁਥਰੀ ਗੱਲ ਦੱਸਾਂ, ਵੇਖੋ ਭੈਣ ਭਰਾ, ਉਹਨਾਂ ਝੂਠ ਨਹੀਂ ਬੋਲਣਾ ਚਾਹੀਦਾ।
ਜੀ।
ਮੈਂ ਸਿਰਫ ਇੱਕੋ ਕਾਰਵਾਈ 'ਚ ਫਸਿਆ ਸਾਂ ਕਿ ਉਹ ਬੱਚੇ ਨੂੰ ਜ਼ਿਆਦਾ ਮਾਰਿਆ ਹੋਇਆ ਸੀ, ਉਹਨੂੰ ਪੱਟੇ ਬਹੁਤ ਮਾਰੇ ਨੇ, ਉਹਦੇ ਕੇਸ ਬਹੁਤ ਮੁੱਦੇ ਨੇ, ਉਹਨੂੰ ਬੇਹੋਸ਼ ਕਰ ਦਿੱਤਾ ਹੈ। ਤੇ ਉਹ ਇੱਕ ਕਿਸਮ ਦਾ ਮਰੀਜ਼ ਬੱਚਾ ਸੀ, ਉਹਦੀ ਦਵਾਈ ਚੱਲਦੀ ਪਈ ਸੀ ਤੇ ਉਹਨੇ ਆਖਿਆ ਮੈਂ ਮਰ ਜਾਊਂਗਾ अगर जैसे तुम मेरे को मार रहे हो और मैं मर जाऊंगा। ਔਰ ਮੇਰੇ ਕੋਲ ਇਹ ਗੱਲ ਸਹਿਣ ਨਹੀਂ ਹੋਈ, ਮੈਂ ਸਾਰੀ ਰਾਤ ਕੱਲ੍ਹ ਰਾਤ ਥਾਣੇ 'ਚ ਰਿਹਾ ਤੇ ਮੈਂ ਪੁਲਿਸ ਦਾ ਡਟ ਕੇ ਮੁਕਾਬਲਾ ਇਕੱਲੇ ਨੇ ਕੀਤਾ ਹੈ। ਉਹਨੂੰ ਏਸੀ ਵਿੱਚ ਪਾਇਆ ਔਰ ਮਾਂ ਭੈਣਾਂ ਦੇ ਗਾਲਾਂ ਕੱਢੀਆਂ ਪੁਲਿਸ ਨੂੰ। ਮੈਂ ਕਿਹਾ ਭੈਣ ਚੋਦੋ, अगर हमारे हमदर्दी आ गए ना तो थाने में आग लगा देंगे, मैं साफ कह रहा, और सालों को जिंदा जला देंगे बहन चोदो, हम इसमें हटने वाले नहीं है। ਫਿਰ ਉਹਨਾਂ ਨੂੰ ਮੈਂ ਏਸੀ 'ਚ ਸਵਾਇਆ, ਉਹਨੂੰ ਘਰੋਂ ਗੱਦੇ ਮੰਗਾਏ, ਗੱਦੇ ਮੰਗਾ ਕੇ ਸਿਰਹਾਣੇ ਮੰਗਾਏ ਤੇ ਮੈਂ ਏਸੀ ਵਿੱਚ ਸਵਾਇਆ ਤੇ ਮੈਂ ਸਾਰੀ ਰਾਤ ਬਾਹਰ ਬੈਠਾ ਰਿਹਾ। ਉਹ ਕੁਰਸੀਆਂ ਤੇ ਉਸ ਤਰ੍ਹਾਂ ਨਹੀਂ, ਉਹਨਾਂ ਨੇ ਮੇਰਾ ਸਨਮਾਨ ਕੀਤਾ, ਪਰ ਉਹ ਇਹ ਵਾਸਤਵਿਕਤਾ ਹੈਗੀ ਹੈ, ਉਹਦੇ ਕੇਸਾਂ ਤੋਂ ਉਹਦੀ ਬੜੀ ਬੇਅਦਬੀ ਕੀਤੀ ਹੈ, ਬੱਚਾ ਵੀ ਸਹਿਣ ਨਹੀਂ ਕਰ ਰਿਹਾ।
ਬਿਲਕੁਲ, ਬਿਲਕੁਲ, ਉਹ ਵੀਡੀਓ ਤੋਂ ਨਜ਼ਰ ਆ ਰਿਹਾ ਜੀ ਸਾਫ਼, ਬੜੀ ਬੇਰਹਿਮੀ ਦੇ ਨਾਲ ਮਾਰਿਆ ਬੱਚੇ ਨੂੰ।
ਬੜੇ, ਹਾਂਜੀ। ਉਹਦਾ ਅੱਜ ਸਾਡੇ ਮਾਨਨੀय ਪ੍ਰਧਾਨ ਨੇ ਆਖਿਆ ਕਿ ਪ੍ਰਧਾਨ ਜੀ, ਇਹਦਾ ਰੰਗ ਪੀਲਾ ਕਿਉਂ ਹੋਇਆ? ਉਹ ਬੰਦਾ ਹਮਦਰਦੀ, ਉਹਨੇ ਇਹੋ ਜਿਹਾ ਦੁੱਖ ਚਾਚਿਆ ਕਿ ਉਹ ਸਾਡਾ ਉਹ ਦੂਸਰਾ ਬੀਏ ਫਾਈਨਲ ਕੀਤੀ ਹੈ ਬੱਚੇ ਨੇ ਤੇ ਦੂਸਰੇ ਨੇ ਵੀ ਕੀਤੀ ਹੈ, ਤੇ ਉਹ ਹੁਣ ਇਹੋ ਕਹਿੰਦਾ ਪਿਆ ਕਿ ਮੈਨੂੰ ਹੁਣ ਫੋਨ ਆ ਰਹੇ ਨੇ ਕਿ ਪਾਪਾ ਜੀ, ਇਹ ਭਾਵੇਂ ਮਰ ਜਾਈਏ, ਇਹਦਾ ਬਦਲਾ ਲੈਣਾ ਹੈ, ਅਸੀਂ ਹਟਣਾ ਨਹੀਂ।
ਨਹੀਂ, ਚਲੋ ਅਸੀਂ ਇਹਦੇ ਉੱਤੇ ਨਾ ਕਾਨੂੰਨੀ ਕਾਰਵਾਈ ਦੇ ਤਰੀਕੇ ਨਾਲ ਪ੍ਰੈਸ਼ਰ ਪਾਉਂਦੇ ਹਾਂ ਤੇ ਇਹਨਾਂ ਨੂੰ ਜ਼ਰੂਰ ਇਸ ਬੱਚੇ ਨੂੰ ਹੱਕ ਦਿਵਾਉਂਦੇ ਹਾਂ।
ਜੀ।
ਤੇ ਜਿਹੜੀ ਬੇਰਹਿਮੀ ਦੇ ਨਾਲ ਕੁੱਟਿਆ, ਅਸੀਂ ਇਹਦਾ ਬਦਲਾ ਜ਼ਰੂਰ ਲਵਾਂਗੇ। ਪੁਲਿਸ ਦੇ ਪ੍ਰੈਸ਼ਰ ਪਾ ਕੇ ਅਸੀਂ ਕੇਸ ਕਰਾਂਗੇ, ਕੋਈ ਮਾਫੀਨਾਮਾ ਨਹੀਂ ਕਰਨਾ ਇਸ ਮਾਮਲੇ 'ਚ।
ਨਹੀਂ, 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 ਮੈਂ ਤੁਹਾਡੇ ਨਾਲ ਬਿਲਕੁਲ 100% ਤੋਂ ਵੀ ਜਿਹੜਾ ਉੱਤੇ ਚੱਲਦਾ ਨਾ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਮੈਂ ਉਹ ਘੜਿਆਲ ਸ਼ਖਸ ਹਾਂ ਤੇ ਸਾਡੇ ਪ੍ਰਧਾਨ ਰਾਂਝਾ ਸਿੰਘ ਜੀ ਨੇ ਵੀ ਤੁਹਾਨੂੰ ਸ਼ਾਇਦ ਫੋਨ ਕੀਤਾ ਹੋਵੇਗਾ।
ਜੀ, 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 ਮੈਨੂੰ ਉਹਨਾਂ ਨੇ ਭੇਜਿਆ ਨੰਬਰ ਤੁਹਾਡਾ।
ਹਾਂਜੀ, ਤੇ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ।
ਨਹੀਂ, ਨਹੀਂ ਵੀਰ ਜੀ, ਮੇਰਾ ਧੰਨਵਾਦ ਨਾ ਕਰੋ, ਆਪਾਂ ਕੌਮ ਦੇ ਲਈ ਹੈਗੇ ਆ, ਕੋਈ ਐਸੀ ਗੱਲ ਨਹੀਂ। ਤੁਹਾਨੂੰ ਲੋੜ ਪੈਗੀ, ਯਾਦ ਕਰਿਓ, ਅਸੀਂ ਉੱਥੇ ਵੀ ਆ ਜਾਵਾਂਗੇ Alwar ਤੁਹਾਡੇ ਕੋਲ।
ਨਹੀਂ, ਮੇਰੀ ਗੱਲ ਸੁਣੋ, ਸੰਗਤ ਬਹੁਤ ਹੈ ਔਰ ਬੱਚੇ ਵੀ ਬੜੇ ਆਏ ਨੇ, ਉਹਨਾਂ ਨੇ ਮੇਰਾ ਹੌਸਲਾ ਵਧਾਈ ਕੀਤਾ, ਬਾਹਰੋਂ ਵੀ ਆਏ ਨੇ ਫੋਨ, ਉਹਨਾਂ ਨੇ ਹੌਸਲਾ ਵਧਾਈ ਕੀਤਾ ਕਿ ਕਹਿੰਦੇ ਨੇ ਤੁਸੀਂ ਪ੍ਰਧਾਨ ਜੀ, ਮੈਂ ਇਲਾਕਾ ਪ੍ਰਧਾਨ ਗੋਬਿੰਦਗੜ੍ਹ ਵਿੱਚ ਹੈਗਾ ਤੇ ਗੁਰੂ ਮਹਾਰਾਜ ਦੇ, ਗੁਰੂ ਘਰ ਦੇ ਅਸੀਂ ਸੇਵਾ ਕਰਨ ਵਾਲੇ ਬੰਦੇ ਆ, ਤੇ ਜਿਹੜਾ ਹੋਇਆ ਬਹੁਤ ਬੁਰਾ ਹੋਇਆ, ਇਹਨੂੰ ਮੈਂ ਸਹਿਣ ਨਹੀਂ ਕਰ ਸਕਦਾ।
ਕੋਈ ਨਹੀਂ ਪ੍ਰਧਾਨ ਜੀ, ਇਹ ਤੁਸੀਂ ਮੇਰਾ ਨੰਬਰ ਸੇਵ ਕਰ ਲਿਓ, ਆਪਣੇ ਕੋਲ ਨੋਟ ਕਰ ਲਿਓ। ਦਿੱਲੀ ਤੋਂ ਮੇਰਾ ਨਾਮ ਹਰਮੀਤ ਸਿੰਘ ਪਿੰਕਾ, ਔਰ ਮੈਂ ਤੁਹਾਡਾ ਸੇਵ ਕਰ ਲੈਣਾ, ਪ੍ਰਧਾਨ ਵਿਰਲਾ ਸਿੰਘ ਜੀ, ਹੈ ਨਾ?
ਜੀ, ਜੀ, ਜੀ।
ਮੈਂ ਸੇਵ ਕਰ ਲੈਣਾ ਤੇ ਸਵੇਰੇ ਤੁਹਾਡੇ ਨਾਲ ਗੱਲ ਕਰਾਂਗਾ ਦੁਬਾਰਾ ਮੈਂ।
ਹਾਂਜੀ, ਹਾਂਜੀ, ਬਹੁਤ ਧੰਨਵਾਦ ਹੈ, ਮੈਂ ਤੁਹਾਡਾ ਆਭਾਰੀ ਹਾਂ, ਬਹੁਤ ਗੱਲ ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਧਿਆਨ ਰੱਖਿਓ ਆਪਣਾ, ਹੈਂ?
ਵਾਹਿਗੁਰੂ ਜੀ ਕੀ ਫਤਿਹ। ਜੀ, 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 ਜੀ।
ਠੀਕ ਹੈ, ਠੀਕ ਹੈ।